ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਕੋਈ ਬਹੁਤ ਸੇਲ ਕਰਨਾ ਹੋਵੇ ਜਾਂ ਜਦ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਹੈ ਜੀ। ਥੱਲੇ ਪਰਖ ਤੁਸੀਂ ਐ ਕਰਨੀ ਆ, ਸੋਇਆ ਸੋਇਆ ਨਾਗਾ ਸਾਰੀ ਪਰਖ ਤੇ ਖਰੀਦ ਸਕਦੇ ਹੋ। ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ,
ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾ ਨੂੰ।
ਨਾਮ ਦੱਸ ਦਈਏ ਬਾਈ।
ਨਾਮ ਜੀ ਕਾਕਾ, ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਆ ਬਾਈ, ਚੱਲੀ ਜਾਂਦਾ ਕੰਮ ਵਧੀਆ?
ਕੰਮ ਚੱਲੀ ਜਾਂਦਾ, ਕਈ ਵਾਰ ਠੰਡਾ ਮੰਦਾ ਹੋ ਜਾਂਦਾ, ਕੰਮ ਦੀ ਰੁੱਤ ਸੀਗੀ, ਮੰਡੀਆਂ 'ਚ ਹਲੇ ਵੀ ਕਣਕ ਰੁਲੀ ਜਾਂਦੀ, ਮੀਂਹ ਪੈ ਗਿਆ ਜੀ, ਉਹਦੇ ਕਾਰਨ ਕੰਮ ਬਸ ਚੱਲ ਪਿਆ ਵਧੀਆ।
ਠੀਕ ਆ ਜੀ। ਹਾਂਜੀ ਹਾਂਜੀ ਠੀਕ ਆ ਜੀ। ਇਹ
ਹਾਂ, ਵੈਸੇ ਚੱਲੀ ਜਾਂਦਾ ਬਾਰਾਂ ਮਹੀਨੇ ਤੋਂ ਲੰਬਾ ਵੇਖ ਲਓ ਹਰ ਚੱਲ ਪਿਆ।
ਹਾਂਜੀ ਹਾਂਜੀ, ਇੱਕ ਅੱਧਾ ਭਾਵੇਂ ਨਾਗ ਦੋ ਵਿਕੀ ਜਾਂਦੇ ਆ।
ਹਾਂ, ਉਹ ਇੱਕ ਦੋ ਵੀਡੀਓ ਨਹੀਂ ਪੈਂਦੀ, ਆਪ ਨੂੰ ਵੀ ਕੰਮ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤੇ
ਇਹਦੇ ਬਾਰੇ ਦੱਸ ਦਈਏ ਬਾਈ ਵੈੜ ਬਾਰੇ।
ਵੈੜ ਵੀਰੇ ਦੋ ਦੰਦਾਂ ਮੂਹਰੋਂ ਮੂੰਹੋਂ ਰੀਹ ਨਾਲ, ਜੋ ਮਰਜ਼ੀ ਹੈ ਕਿ ਬੰਦਾ ਚੈੱਕ ਕਰੇ ਸੌਦੇ ਤੋਂ ਪਹਿਲੋਂ।
ਰੀ ਨਾਲ। ਠੀਕ ਹੈ ਜੀ।
ਅੱਠ ਸਾਢੇ ਅੱਠ ਕਿਲੋ ਦੁੱਧ ਹੈ।
ਠੀਕ ਹੈ ਜੀ। ਕੰਡੇ ਵਾਲਾ।
ਹਾਂ, ਤਿੰਨਾਂ ਮਹੀਨਿਆਂ ਦੀ, ਪੰਜਾਂ ਮਹੀਨਿਆਂ ਦੀ ਸੌਰੀ ਗੱਭਣ ਹੈ, ਚੈੱਕ ਪਾਸ ਪੰਜਾਂ ਦੀ।
ਠੀਕ ਹੈ ਜੀ। ਗੱਬਣ ਚੈੱਕ ਪਾਸ ਆ। ਠੀਕ ਆ।
ਹਾਂ, ਤੇ ਚੈੱਕ ਸਾਡੀ ਕਰਵਾਈ ਆ, ਦਸਤਾਨਾ ਘਰੇ ਪਿਆ ਆਪਦੀ।
ਠੀਕ ਹੈ ਜੀ। ਉਹ ਪਿਆ ਬਾਈ ਚੈੱਕ ਬਾਈ ਦੀ ਕਰਾਈ ਹੈਗੀ, ਆਪਦੇ ਵਾਲਾ ਕਰਾ ਕੇ ਲਿਆ ਡਾਕਟਰ ਆਪਦਾ ਲਿਆ।
ਡਾਕਟਰ ਬਾਈ ਆਪਦਾ ਲਿਆਵੇ, ਚੈੱਕ ਤੋਂ ਲਿਆਵੇ ਆਪਦੀ, ਕਰਾ ਕੇ ਫਿਰ ਪੈਸੇ ਗਿਣ ਕੇ ਦੇਵੇ, ਨਹੀਂ ਤਾਂ ਜ਼ਿੰਮੇਵਾਰੀ ਮੇਰੀ ਹੈ।
ਠੀਕ ਆ ਬਾਈ। ਲਓ ਜੀ ਦੋਸਤੋ, ਠੰਡੀ ਸੀਲ ਆ ਬਾਈ ਜਮਾਂ।
ਦੋ ਤਾਂ ਜਮਾਂ ਠੰਡੀ ਸੀਲ ਪਾਈ ਯਾਰ, ਇਹ ਬਰੀਡਾਂ ਯਾਰ ਬਾਈ, ਇਹ ਉਹ ਚੀਜ਼ਾਂ ਥੋੜ੍ਹੀ ਹੈ।
ਹਾਂ, ਬਰੀਡ ਬਹੁਤ ਚੰਗੀ, ਜਰਸੀ ਕਰਾਸ ਆ ਨਾ, ਬੋਦੀ ਬਾਦੀ ਬੜੀ ਚੰਗੀ ਆ।
ਲੈ ਬੋਦੀ ਲੈ
ਠੀਕ ਆ। ਲਓ ਜੀ ਦੋਸਤੋ, ਦੱਸ।
ਲੈ ਜਵਾਕ ਇੰਨੀ ਪੋਲੀ, ਚਿੱਟਾ ਦੁੱਧ ਮੱਝ ਵਰਗਾ ਤੋਹਫਾ ਹੀ ਹੈ।
ਠੀਕ ਆ। ਠੀਕ ਆ। ਮੁੱਲ ਬੜਾ ਫਿਰ ਇਹਦਾ
ਹਾਂ, ਮੁੱਲ ਬਈ ਲੈਣ ਤੈਨੂੰ ਪੰਤਾਲੀ ਹਜ਼ਾਰ ਰੁਪਈਆ ਹੋ ਜੂਗਾ ਸੌ ਰੁਪਈਆ ਦਾ ਵੀਰੇ।
ਵਿੱਚੋਂ ਕੀ ਮਾਨ ਤਾਣ। ਠੀਕ ਆ। ਲਓ ਜੀ ਦੋਸਤੋ, ਤੋਰ ਕੇ ਰਹਿਣ, ਤੋਰ ਨੂੰ ਰਹਿਣ ਦੇ, ਚੱਲ ਥਾਂ ਗਿੱਲਾ ਜਾ।
ਤੋਰ ਜ਼ਿੰਮੇਵਾਰੀ ਮੇਰੀ ਹੈ ਲੰਗੀ ਲੁੰਗੀ ਦੀ।
ਠੀਕ ਆ, ਥਾਂ ਜਾਂ ਗਿੱਲਾ ਵਾਲਾ ਵਾ। ਲਓ ਜੀ ਦੋਸਤੋ, ਪਹਿਲਾ ਸੂਆ ਬਾਈਆਂ ਸੂਈ ਵੀ ਆ, ਦੂਜੇ ਲਈ ਪੰਜਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਗਈ।
ਹਾਂ,
ਬੋਦੀ ਬਾਈ ਚੈੱਕ ਕਰਦੀ ਵੈੜ ਦੀ, ਮੂੰਹ ਤੋਂ ਰੀਨਲ ਦੋ ਦੰਦ ਆ। ਜੇ ਵਿਖਾ ਜਾ ਮੈਂ ਤੁਹਾਨੂੰ ਦਿਖਾ ਵੀ ਦਿੰਦਾ ਮੈਂ। ਵੈਸੇ ਦੋ ਦੰਦ ਬਾਈ ਨੇ ਕਹਿ ਤੇ ਦੋ ਦੰਦ ਹੋਊਗੀ ਜ਼ਰੂਰ ਆ।
ਮੈਂ ਵਿਖਾ ਦੇਣਾ ਪੱਟ ਕੇ।
ਹਾਂ, ਦਿਖਾ ਦੇ ਬਾਈ ਮਾੜਾ ਜਿਹਾ। ਠੰਡੀ ਸੀਲ ਐ ਤਾਂ ਨਹੀਂ ਗੱਲ ਕੋਈ। ਹੂੰ ਇਹਦੇ ਨਾਲ ਦੋ ਦੰਦ ਆ ਬਾਈ। ਇਹ ਓਏ ਉਹ ਦੇਖ ਲਓ ਤੁਸੀਂ, ਰੀਨਲ ਦੋ ਦੰਦ ਆ ਵੱਛੀ, ਐ ਨਹੀਂ ਕਹਿਣ ਦੀ ਗੱਲ ਨਹੀਂ ਬਰਾੜ ਦੀ। ਇਹ ਉਹ ਵੇਖ ਲਓ, ਦੇ ਕੇ ਦੇ ਬਸ। ਠੀਕ ਆ। ਲੈ ਵੀਰੇ, ਹਾਂ ਠੀਕ ਆ ਬਾਈ।
ਹਾਂ, ਆ ਕੇ ਤਸੱਲੀ ਕਰਦੇ ਘਰੇ।
ਲਓ ਦੋਸਤੋ, ਬਾਈ ਕਹਿੰਦਾ ਕਹਿਣ ਵਾਲੀਆਂ ਗੱਲਾਂ ਨਹੀਂ, ਗੱਲ ਕਹਿੰਦੀ ਉਨੀ ਨਿਕਲੂਗੀ।
ਹਾਂ,
ਅੱਠ ਸਾਢੇ ਅੱਠ ਕਿਲੋ ਦੁੱਧ ਥੱਲੇ ਕੰਡੇ ਵਾਲਾ, ਬਰੀਡ ਬਹੁਤ ਚੰਗੀ ਦੀ ਵੇਖ ਸਕਦੇ, ਫੇਸ ਕੁਆਲਿਟੀ ਚੈੱਕ ਕਰੋ ਤੁਸੀਂ। ਪਹਿਲਾ ਸੂਆ ਦਾ ਬੱਚਾ ਹੀ ਆ, ਹਜੇ ਤਾਂ ਗਰੋਥ ਇਹਨੇ ਕਰਨੀ ਹੈਗੀ, ਜਦੋਂ ਤਿਆਰ ਹੋਵੇ ਕਿੱਥੇ ਜਾਣੀ ਹੈਗੀ।
ਸੋਲਾਂ ਸਤਾਰਾਂ ਲੀਟਰ ਦੁੱਧ ਦੇਊਗੀ ਸਾਰੇ।
ਠੀਕ ਆ ਜੀ। ਦੁੱਧ ਦੀ ਮੱਝਾਂ ਵਰਗਾ ਚੱਟਾ ਜਮਾ।
ਹਾਂ, ਚਿੱਟਾ
ਦੋਸਤੋ, ਚਾਰ ਹੀ ਥਾਣਾ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ। ਹੱਥੀ ਚਵਾਈ ਵਾਲਾ ਬਹੁਤ ਸੋਹਣਾ ਮੁੱਠੀ ਵਾਲਾ ਥਾਣਾ ਹੈਗਾ। ਹਜੇ ਵੀਡੀਓ ਵਿੱਚ ਸਮਾਂ ਨੋਟ ਕਰ ਲਓ, ਤੁਹਾਨੂੰ ਵਿਖਾ ਦਿੰਦੇ ਬਾਈ ਦੇ ਮੋਬਾਈਲ ਤੇ ਆਪਾਂ ਕਿੰਨਾ ਸਮਾਂ ਹੋ ਗਿਆ। ਹਜੇ ਅੱਠ ਵੱਜ ਕੇ ਤੇ ਚੌਂਤੀ ਮਿੰਟ ਹੀ ਹੋਏ ਆ ਤੇ ਸ਼ਾਮ ਦੇ ਚ ਸਾਰਾ ਦਿਨ ਹੀ ਪਿਆ ਵਾ। ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨੇ ਤਾਂ ਨਾ ਭਰੇ ਹੋਣੇ ਸੀਗੇ ਫੁੱਲ, ਪਰ ਹੁਣ ਤੁਸੀਂ ਫੇਰ ਵੀ ਜੱਜਮੈਂਟ ਲਾ ਲਓ ਵੀ ਇਹ ਸਾਢੇ ਕੁ ਅੱਠ ਥਾਣਾ ਸਾਹਿਬ ਬਹੁਤ ਚੰਗਾ, ਹੱਥੀ ਚੁਆਈ ਵਾਲਾ ਮੁੱਠੀ ਦਾ ਥਾਣਾ, ਵਜਨ ਠੀਕ ਆਗਾ। ਸਾਢੇ ਅੱਠ ਦੁੱਧ ਆ, ਪੰਜਾਂ ਮਹੀਨੇ ਦੀ ਗੱਭਣ ਚੈੱਕ ਪਾਸ ਆ ਗਈ। ਮਹੀਨੇ ਦੋ ਸਾਂਭ ਜੇ ਕਿ ਚੰਗੀ ਵਿੱਚ ਨੇ ਵੀ ਕੋਈ ਚੰਗਾ ਵੀਰ ਗਾਂ ਗਰਮੀ 'ਚ ਵੇਚ ਵੀ ਸਕਦਾ ਵਾ। ਬਾਕੀ ਜਰਸੀ ਕ੍ਰਾਸ ਆ, ਬੋਦੀ ਬਾਦੀ ਬਹੁਤ ਚੰਗੀ ਆ, ਮੂੰਹ ਤੋਂ ਦੋ ਦੰਦ ਬੱਚਾ ਹੀ ਆ। ਜਿਹਦੇ ਪਸੰਦ ਆਏ ਬਾਈ ਨਾਲ ਗੱਲਬਾਤ ਕਰ ਲਿਓ ਜੀ। ਮੁੱਲ ਦਾ ਪੰਤਾਲੀ ਹਜ਼ਾਰ ਆ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।